ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਣ ਵਾਲੀ ਹੈ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰੇ ਵਧੀਆ ਡਾਕਟਰ। ਵਧੀਆ ਵਧੀਆ ਚੱਲੀ ਜਾਂਦਾ ਪੂਰਾ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ ਉਹਦਾ?
ਉਸੇ ਦਿਨ ਹੀ ਡਾਕਟਰ ਤੁਰ ਜਾਂਦੀ ਹੈ ਬਸ, ਜਿਹੜੀ ਵੀਡੀਓ ਪਾ ਕੇ ਜਾਂਦਾ।
ਮੁੱਲ ਵੀ ਜਾਇਜ਼ ਹੁੰਦਾ।
ਹਾਂ, ਐਵੇਂ ਵੀ ਆਈ ਵੀ ਹੈ ਨਾ ਵੀ ਨਹੀਂ ਵਿਕੀ, ਪਰ ਤੁਰ ਜਾਂਦੀ ਉਹਦੀ।
ਹੂੰ, ਮੁੱਲ ਜਾਇਜ਼ ਹੀ ਹੁੰਦਾ ਗਾ, ਮਾਲ ਸਾਫ ਸੁਥਰਾ ਹੁੰਦਾ।
ਹਾਂ, ਆਪਾਂ ਸਾਫ ਸੁਥਰਾ ਹੁੰਦਾ।
ਨਾਮ ਤੇ ਐਡਰੈਸ ਬੋਲ।
ਨਾ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ ਪੇ।
ਨੇੜੇ ਆ ਗਿਆ ਭਾਗੀ ਕੇ, ਮੱਝੂ ਕੇ, ਰਾਮਗੜ੍ਹ, ਤਲਵੰਡੀ, ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੱਡ ਦੇ ਨੇ ਕਿਹੜਾ ਸੂਆ ਸੂੰਦੀ ਆ?
ਪਿਓਰ ਦੂਜਾ ਬੱਸੀ ਹੈ ਡਾਕਟਰ ਇਹ, ਪਿਓਰ ਦੂਜਾ।
ਪਿਓਰ ਦੂਜਾ। ਕਿੰਨੇ ਕਿੰਨੇ ਦਿਨ ਲੈਂਦੀ ਆ?
ਇੱਕ ਹਫ਼ਤਾ ਪਿਆ ਤਰੀਕ ਮੁਤਾਬਕ ਡਾਕਟਰ।
ਹਫ਼ਤੇ ਕੁ ਦੀ ਕੱਚੀ ਆ ਬਾਈ। ਆਰਡਰ ਦੇਖੋ, ਆਰਡਰ ਕਮਾਲ ਦਾ, ਸੋਹਣਾ ਥਣ ਹਵਾਨਾ, ਨਾੜਾ ਨੂੜਾ ਦੇਖੋ, ਵੱਡੀ ਨਾੜ ਦੁੱਧ ਵਾਲੀ ਚੰਗੀ ਆ, ਬਾਕੀ ਕੱਚੀ ਆ, ਲੈ ਠੰਡੀ ਸੀਲ ਪੂਰੀ।
ਪੰਡਾਂ ਬੰਨਣੀਆਂ ਨੇ, ਹਿਸਾਬ ਲਾ ਲਾ। ਇਹ ਠੰਡੀ ਗੱਲ ਆਹ ਥਾਣਾ ਇੱਥੇ ਆਉਣੇ ਡਾਕਟਰ ਦੇ, ਆਏ ਹੋਣੇ ਆ ਇਹ, ਹਜੇ ਧਾਰਾਂ ਨਹੀਂ ਨਾ ਪਾਈਆਂ ਇੰਨੇ, ਆਹ ਥਾਣਾ ਹੋਣੇ ਆ ਐ।
ਅੱਛਾ, ਹੂੰ ਠੀਕ ਆ। ਹੂੰ, ਮੁੱਠੀ ਵਾਲਾ ਬਣਾ ਜਾਣਾ ਨੇ।
ਹਾਂ, ਮੁੱਠੀ ਵਾਲਾ ਐ ਬਣਾ ਜਾਣਾ ਨੇ।
ਹੂੰ, ਚਾਰੇ ਥਣ ਲੈ ਇੱਕੋ ਜਿਹੇ ਪੂਰੇ ਗੈਪ ਤੇ, ਕੱਲਾ ਕੱਲਾ ਥਣ।
ਆ ਨਾੜਾਂ ਨੂੜਾਂ ਦਿਖਾ ਡਾਕਟਰ ਦੇਖ, ਰੱਛੇ ਵਰਗੀਆਂ ਨਾੜਾਂ।
ਮੈਂ ਕਹਿੰਦਾ ਕਿਆ ਬਾਤ ਆ ਬਈ, ਸਹੀ ਗੱਲ ਆ ਬਈ। ਪਿਛਾਂਹ ਤੋਂ ਵੀ ਆਰਡਰ ਦਿਖਾਉਂਦੇ ਆ, ਢਿੱਲਾਂ ਬਹੁਤ ਪਈਆਂ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ ਲਾਹੂਗੀ ਬਹੁਤ ਬਈ, ਹਜੇ ਕੱਚੀ ਕੱਚੀ ਆ, ਦਿਨ ਦੱਸਦਾ ਬਈ ਲੈਂਦੀ ਆ।
ਬਹੁਤ ਬਹੁਤ ਲੇਵਾ ਦਾ ਡਾਕਟਰ।
ਤੇ ਬਾਕੀ ਕੱਦ ਵਿੱਡ ਵੀ ਚੰਗਾ ਗਾ ਹਨਾ, ਰਾਜੀ ਰੂਜੀ ਆ।
ਹਾਂ, ਪੂਰਾ ਵਧੀਆ ਕਰਦਾ।
ਖੋਲ ਆ ਬਈ, ਤੋੜ ਕੇ ਦਿਖਾ ਦੇ। ਯਾਦ ਬਰੀਡ ਚੰਗੀ ਆ, ਕੱਦ ਵੱਡ ਚੰਗਾ, ਰਾਜੀ ਰੂਜੀ ਆ, ਫੇਸ ਬਿਊਟੀ ਵੀ ਕਰਮ ਵਾਲੀ ਚੰਗੀ ਆ।
ਕਿਸੇ ਪਾਸੋਂ ਬੈੜ ਡਾਕਟਰ ਹੈ ਹੀ ਨਹੀਂ ਗੀ।
ਹੂੰ ਠੀਕ ਆ।
ਰਾਜੀ ਨੂੰ ਨਹੀਂ ਵੀ ਲੱਸੀ ਹੋਊ, ਸਕੀਨ ਨੂੰ ਨਹੀਂ।
ਹੂੰ ਸਹੀ ਗੱਲ ਆ।
ਤੇ ਬਾਕੀ ਆ ਬੂਥੀ ਬਾਜੀ ਦਿਖਾ ਦੀ, ਚੀਜ਼ ਆ ਇੱਕ
ਫੇਸ ਦੇਖੋ ਬਈ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਬਹੁਤ ਚੰਗਾ।
ਸਾਂਭੀ ਅਗਲੇ ਦੀ ਚੰਗੀ ਸਾਂਭੀ ਵੀ ਸੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਪੰਦਰਾਂ ਦਾ ਡਾਕਟਰ ਉਹ ਕਹਿੰਦੇ ਸੀ ਚੋਇਆ ਪਹਿਲੇ ਸੂਏ।
ਪੰਦਰਾਂ ਲੀਟਰ ਚ ਹੋ ਜਾਣਾ।
ਹਾਂ, ਹੁਣ ਵੱਡੀ ਬਹਿੜਾ ਨੂੰ ਪੰਦਰਾਂ ਕੀ ਵਾਲਾ ਹਨਾ।
ਹੂੰ, ਸਨੱਖ ਪੁਣਾ ਚੰਗਾ ਬੈਡ ਦੇ ਵਿੱਚ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਈ।
ਇਧਰ ਨੂੰ ਇਧਰ ਇਧਰ
ਬਾਕੀ ਕੱਚੀ ਕੱਚੀ ਆ, ਹਜੇ ਦਿਨ ਕਰਮ ਵਾਲੀ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਕਮਾਲ ਦੀ ਤਿਆਰ ਕਰ ਲੈਣੀ ਆ।
ਬਣੂਗੀ ਵੀ ਡਾਕਟਰ ਚੀਜ਼ ਇੱਕ
ਹਾਂ, ਬਣੂਗੀ ਚੰਗੀ ਹਨਾ।
ਪੂਰੀ ਚੰਗੀ, ਤੇ ਛੋਟੀ ਕੋਈ ਸਮਝੇ ਨਾ ਵੀ ਨਿੱਕੀ ਜੀ ਹੋਊਗੀ।
ਠੀਕ ਆ। ਹਾਂ, ਛੋਟੀ ਨਹੀਂ ਹੈਗੀ, ਚਮਕ ਵੀ ਚੰਗੀ ਆ ਬੈਡ ਤੇ।
ਹਾਂ, ਚਮਕ ਚੁਮਕ ਦੇਖ ਲਾ।
ਕੀ ਮੁੱਲ ਆ ਫਿਰ ਇਹਦਾ?
ਮੁੱਲ ਤਾਂ ਡਾਕਟਰ ਹੋਣਾ ਨਾ ਆਪਾਂ ਸੱਠ ਨਹੀਂ ਕਰਨਾ, ਬਾਹਠ ਨਹੀਂ ਕਰਨਾ, ਨਾ ਹੀ ਪਚਵੰਜਾ ਕਰਨਾ, ਇਹ ਆਪਾਂ ਇਹ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹੂੰ ਠੀਕ ਆ। ਹੂੰ ਠੀਕ ਆ।
ਬੱਚੀ ਚੀਜ਼ ਇੱਕ ਦੇ
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾਈ ਜਾਓ, ਪੰਜਾਹ ਹਜ਼ਾਰ ਦੀ ਬੈੜ ਦੇ ਦਾਂਗੇ, ਫਿਰ ਵੀ ਚਲੋ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਮਾਨ ਤਾਨ ਹੋ ਜੂ, ਚੱਲ ਕੋਈ ਨਾ।
ਫੇਸ ਚੰਗਾ, ਰੰਗ ਰੂਪ ਚੰਗਾ, ਚਮਕ ਚੰਗੀ ਆ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ, ਕੱਚੀ ਕੱਚੀ ਆ ਬਾਈ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ।
ਬਾਕੀ ਤੋਰਾ ਤਾਰਾ ਚੰਗਾ ਬੈਠਦਾ, ਲਾਹੂ ਲੂਹੂ ਕੀ ਕਰਮ ਵਾਲੀ ਬਹੁਤ ਬਾਈ।
ਬਾਹਲਾ ਬਾਹਲਾ ਡਾਕਟਰ ਲੇਵਾ ਤਾਂ ਇਹਨੇ ਨਾ ਇੰਨਾ ਬਣਾਉਣਾ, ਤੂੰ ਗੱਲ ਹੀ ਛੱਡ।
ਹੂੰ
ਅਗਲਾ ਕਹਿੰਦਾ ਉਹੀ ਕਹੀ ਜਾਂਦਾ, ਊਂ ਨਹੀਂ ਕਹੀ ਜਾਂਦਾ, ਆਪਾਂ ਨੂੰ ਦਿਸੀ ਜਾਂਦਾ।
ਸਹੀ ਗੱਲ ਆ ਬਈ। ਢਿੱਲਾਂ ਦੇਖੋ, ਇੱਕ ਵਾਰੀ ਤੋਂ ਫਿਰ ਨਜ਼ਰ ਮਰਵਾਉਂਦੇ ਆ ਢਿੱਲਾਂ ਤੇ। ਢਿੱਲਾਂ ਆ ਸਾਰੀਆਂ ਬਰੀਕੀਆਂ ਬਰੂਕੀਆਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ। ਥਣ ਦੇਖੋ ਕਿੰਨਾ ਚੰਗਾ ਲੱਗਿਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।